ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ, ਠੀਕ ਹੈ ਜੀ। ਸੋ ਅੱਜ ਵਾਲੀ ਜਿਹੜੀ ਨਵੀਂ ਅਪਡੇਟ ਹੈ, ਉਹ ਹੈ ਜੀ ਵਿੱਤ ਵਿਭਾਗ ਪੰਜਾਬ ਵੱਲੋਂ ਜਿਹੜੀ ਅੱਜ ਇੱਕ ਨਵਾਂ ਪੱਤਰ ਜਾਰੀ ਹੋਇਆ। ਸੋ ਇਹ ਪੱਤਰ ਉਹਨਾਂ ਸਾਰੇ ਹੀ ਕਰਮਚਾਰੀਆਂ ਲਈ ਹੈ ਜਿਨ੍ਹਾਂ ਦੇ ਉੱਪਰ 17/7/20 ਵਾਲਾ ਜਿਹੜਾ PAY SCALE ਲਾਗੂ ਹੋਇਆ, ਠੀਕ ਹੈ ਜੀ। ਸੋ ਉਸੇ ਦੇ ਸੰਬੰਧ ਵਿੱਚ ਅੱਜ ਇੱਕ ਨਵੀਂ ਅਪਡੇਟ ਵਿਭਾਗ ਵੱਲੋਂ ਜਾਰੀ ਹੋਈ ਹੈ। ਕਿਰਪਾ ਕਰਕੇ ਬਣੇ ਰਹੋ ਤੇ ਮੇਰੇ ਜਿਹੜੇ ਭੈਣ ਭਰਾ ਪਹਿਲੀ ਵਾਰ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਆਪਾਂ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਅੱਜ ਵੀ ਤੁਹਾਡੇ ਲਈ ਕੁਝ ਖਾਸ ਜਾਣਕਾਰੀ ਲੈ ਕੇ ਆਏ ਹਾਂ, ਠੀਕ ਹੈ ਜੀ। ਸੋ ਇਹ ਖਾਸ ਜਾਣਕਾਰੀ ਉਹਨਾਂ ਸਾਰੇ ਹੀ ਕਰਮਚਾਰੀਆਂ ਲਈ ਹੈ ਜਿਨ੍ਹਾਂ ਦੇ ਉੱਪਰ 17/7/20 ਵਾਲਾ ਜਿਹੜਾ PAY SCALE ਲਾਗੂ ਹੋਇਆ। ਸੋ 17/7/20 ਜਾਂ ਇਸ ਤੋਂ ਬਾਅਦ ਸਿੱਧੀ ਭਰਤੀ ਰਾਹੀਂ ਨਿਯੁਕਤ ਹੋਣ ਵਾਲੇ ਸਾਰੇ ਸਰਕਾਰੀ ਕਰਮਚਾਰੀਆਂ ਤੇ 7th central pay commission ਦੇ ਪੈਟਰਨ ਤੇ PAY SCALE ਲਾਗੂ ਕਰਨ ਨਾਲ ਇਹਨਾਂ ਕਰਮਚਾਰੀਆਂ ਦੇ ਪੇ ਸਕੇਲਾਂ ਵਿੱਚ ਆ ਰਹੀਆਂ ਅਨਾਮੀਜ਼ ਅਤੇ ਇਹ ਪੇ ਸਕੇਲਾਂ ਨਾਲ ਸੰਬੰਧਿਤ ਹੋਰ ਸਾਰੇ ਮਾਮਲਿਆਂ ਸੰਬੰਧੀ ਆਪਣੀਆਂ ਸਿਫਾਰਸ਼ਾਂ ਦੇਣ ਸੰਬੰਧੀ ਮਾਮਲਾ ਵੀ 6ਵੇਂ ਪੰਜਾਬ ਤਨਖਾਹ ਕਮਿਸ਼ਨ ਸੰਬੰਧੀ ਗਠਿਤ ਕੀਤੀ ਅਨਾਮੀ ਕਮੇਟੀ ਵੱਲੋਂ ਹੀ ਵਿਚਾਰਿਆ ਜਾਵੇਗਾ, ਠੀਕ ਹੈ ਜੀ। ਸੋ ਇਹ ਜਿਹੜੀ ਹਦਾਇਤ ਹੈ ਜਾਂ ਇਹ ਚਾਰਜਸ ਹੈ, ਉਹਨਾਂ ਅਧਿਆਪਕਾਂ ਨੂੰ ਜਾਂ ਉਹਨਾਂ ਕਰਮਚਾਰੀਆਂ ਨੂੰ ਦਿੱਤਾ ਜਾਊਗਾ ਜਿਨ੍ਹਾਂ ਵੱਲੋਂ ਛੇਵਾਂ ਪੇ ਜਿਹੜਾ ਹੈਗਾ ਕਮਿਸ਼ਨ ਸੰਗਠਿਤ ਕੀਤਾ ਗਿਆ ਸੀ, ਠੀਕ ਹੈ ਜੀ। ਸੱਤਵਾਂ ਉਹਨਾਂ ਨੇ ਕੀਤਾ, ਸੋ ਉਸੇ ਦੇ ਬਾਅਦ 'ਤੇ ਇਹਨਾਂ ਨੂੰ ਵਿਚਾਰਿਆ ਜਾਣਾ ਹੈ, ਕਿਉਂਕਿ 17/7/20 ਵਾਲਾ ਜਿਹੜਾ PAY SCALE ਹੈ ਉਹ ਲਾਗੂ ਕੀਤਾ ਕਰਦਾ ਹੈ। ਜਿਸ ਤਰ੍ਹਾਂ ਕਿ ਇੱਕ 3704 ਭਰਤੀ ਆਈ ਸੀ, ਹਾਲਾਂਕਿ ਉਹ 35 ਜਿਹੜੀ ਹੈਗੀ ਭਰਤੀ ਉਹ ਪਹਿਲਾਂ ਆ ਚੁੱਕੀ ਸੀ, ਪਰ ਉਹਦੇ ਉੱਪਰ ਵੀ ਜਿਹੜਾ PAY SCALE ਲਾਗੂ ਕਰ ਦਿੱਤਾ ਗਿਆ, ਜਿਹਦੇ ਵਿਰੋਧ ਦੇ ਵਿੱਚ ਕਾਫੀ ਸਮਾਂ ਉਹਨਾਂ ਨੇ ਸੰਘਰਸ਼ ਵੀ ਕਰਦੇ ਰਹੇ, ਪਟੀਸ਼ਨਾਂ ਵੀ ਹੋਈਆਂ, ਕੋਰਟ ਦੇ ਵਿੱਚ ਕੇਸ ਵੀ ਲੱਗ ਰਹੇ ਆ ਅਤੇ ਉਹਦੇ ਵਿੱਚ ਕੋਰਟ ਨੇ ਮਤਲਬ ਭਰੋਸਾ ਵੀ ਦਿੱਤਾ ਕਿ ਜੇਕਰ ਇਹਨਾਂ ਦੀ ਸਮੱਸਿਆ ਜਿਹੜੀ ਜਾਇਜ਼ ਪਾਈ ਗਈ ਤਾਂ ਉਹਨਾਂ ਦਾ ਹੱਕ ਉਹਨਾਂ ਨੂੰ ਦਿੱਤਾ ਜਾਊਗਾ, ਛੇਵਾਂ ਪੇ ਕਮਿਸ਼ਨ ਲਾਗੂ ਹੋਊਗਾ, ਠੀਕ ਹੈ ਜੀ। ਸੋ ਅੱਜ ਕਾਫੀ ਸਾਰੀ ਜਾਣਕਾਰੀ ਜਿਹੜੀ ਵਿਭਾਗ ਵੱਲੋਂ ਉਹ ਮੰਗੀ ਗਈ ਹੈ। ਸੋ ਮੇਰੀ ਬੇਨਤੀ ਉਹਨਾਂ ਸਾਰੇ ਕਰਮਚਾਰੀਆਂ ਨੂੰ, ਉਹਨਾਂ ਸਾਰੇ ਸਰਕਾਰੀ ਕਰਮੀਆਂ ਨੂੰ ਹੈ ਜਿਨ੍ਹਾਂ ਦੇ ਉੱਪਰ 17/7/20 ਵਾਲਾ PAY SCALE ਲਾਗੂ ਹੋਇਆ, ਤੁਸੀਂ ਵੀ ਵੱਧ ਤੋਂ ਵੱਧ ਇਸ ਚੀਜ਼ ਦਾ ਵਿਰੋਧ ਕਰੋ, ਠੀਕ ਹੈ ਜੀ, ਕਿ ਸਾਡੇ ਦੇ ਉੱਪਰ ਵੀ ਜਿਹੜਾ ਉਹ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ ਪੰਜਾਬ ਦਾ, ਠੀਕ ਹੈ ਜੀ। ਕਿਉਂਕਿ ਇਸ ਦੇ ਦੌਰਾਨ ਜੇਕਰ ਤੁਹਾਡੇ ਕੋਲ ਸੱਤਵਾਂ ਸੈਂਟਰ ਦਾ ਸੱਤਵਾਂ PAY SCALE ਲੱਗਿਆ ਹੋਇਆ ਹੈ, ਜਿਹਦੇ ਕਾਰਨ ਤੁਹਾਡੀ ਜਿਹੜੀ ਸੈਲਰੀ ਹੈ ਉਹ ਤਕਰੀਬਨ 10 ਤੋਂ 12 ਹਜ਼ਾਰ ਰੁਪਏ ਘੱਟ ਆ ਰਹੀ ਹੈ, ਠੀਕ ਹੈ ਜੀ। ਇਸੇ ਕਰਕੇ ਜਿਹੜੇ ਅਧਿਆਪਕ ਯੂਨੀਅਨ ਆ ਉਹਦਾ ਵਾਰ-ਵਾਰ ਵਿਰੋਧ ਕਰ ਰਹੇ ਆ। ਤਾਂ ਜੇਕਰ ਤੁਹਾਡੇ 'ਤੇ ਵੀ ਇਹ ਲਾਗੂ ਹੋ ਗਿਆ ਪਰਮਾਨੈਂਟ, ਤਾਂ ਤੁਹਾਡੀ ਵੀ ਤਨਖਾਹ ਜਿਹੜੀ ਜਿੰਨੇ ਵੀ ਕਾਮੇ ਨੇ ਉਹ ਕਾਫੀ ਤਕਰੀਬਨ 8 ਤੋਂ 10 ਹਜ਼ਾਰ ਜਾਂ 10 ਤੋਂ 12 ਹਜ਼ਾਰ ਰੁਪਏ ਘੱਟ ਆਊਗੀ, ਠੀਕ ਹੈ ਜੀ। 3704 ਭਰਤੀ ਦੀ ਜਿਹੜੀ ਪੇ ਹੈ ਉਹ ਤਕਰੀਬਨ ਇਹ 10 ਤੋਂ 12,000 ਰੁਪਏ ਘੱਟ ਕੇ ਆ ਰਹੀ ਹੈ। ਇਸੇ ਕਰਕੇ ਉਹ ਇੰਨੇ ਧਰਨੇ ਮੁਜ਼ਾਹਰੇ ਕਰ ਰਹੇ ਹੈ। ਸੋ ਤੁਹਾਨੂੰ ਵੀ ਬੇਨਤੀ ਕੀਤੀ ਜਾਂਦੀ ਹੈ, ਠੀਕ ਹੈ ਜੀ, ਸੰਘਰਸ਼ ਲਈ ਤਿਆਰ ਰਹੋ, ਉਹਨਾਂ ਦਾ ਸਾਥ ਦਿਓ ਤਾਂ ਕਿ ਇਹ ਤੁਹਾਡੇ 'ਤੇ ਵੀ ਜਨਰਲਾਈਜ਼ ਹੋ ਜਾਵੇ ਅਤੇ ਜਾਂ ਕੀ ਹੋ ਸਕਦਾ ਜਿਹੜਾ 17/7/20 ਵਾਲਾ PAY SCALE ਹੈ, ਉਹ ਪੂਰੀ ਤਰ੍ਹਾਂ ਰੱਦ ਵੀ ਹੋ ਸਕਦਾ, ਠੀਕ ਹੈ ਜੀ। ਸੋ ਅੱਜ ਜਾਣਕਾਰੀ ਮੰਗੀ ਹੈ, ਜਲਦੀ ਇਹਦੇ ਵਿੱਚ ਕੋਈ ਪੋਜ਼ੀਟਿਵ ਫੈਸਲਾ ਆਪਾਂ ਨੂੰ ਆਉਣ ਦੀ ਜਿਹੜੀ ਉਹ ਸੰਭਾਵਨਾ ਹੈ। ਸੋ ਵਾਹਿਗੁਰੂ ਕਰੇ ਜਲਦੀ ਹੀ ਜਿਹੜਾ ਪੱਤਰ ਹੈ ਉਹ ਰੱਦ ਹੋਵੇ 17/7/20 ਵਾਲਾ ਅਤੇ ਆਪਾਂ ਇੱਕ ਨਵੇਂ PAY SCALE ਦੇ ਨਾਲ ਤੁਹਾਡੇ ਸਾਰਿਆਂ ਦਾ ਜਿਹੜਾ ਉਹ ਜਿਹੜੀ ਹੈ ਸੈਲਰੀ ਆਵੇ ਅਤੇ ਤੁਸੀਂ ਖੁਸ਼ੀ ਖੁਸ਼ੀ ਆਪਣਾ ਜਿਹੜਾ ਉਹ ਇੰਜੋਏ ਕਰੋ। ਸੋ ਪਰਮਾਤਮਾ ਚੰਗੇ ਦਿਨ ਜਿਹੜੇ ਉਹ ਲੈ ਕੇ ਆਵੇ, ਇਸੇ ਉਮੀਦ ਦੇ ਨਾਲ ਮਿਲਦੇ ਹਾਂ ਕਿਸੇ ਖਾਸ ਜਾਣਕਾਰੀ ਦੇ ਲਈ। ਤਦ ਤੱਕ ਲਈ ਧੰਨਵਾਦ।